ਸਰ, ਕੋਰਟ ਕੰਪਲੈਕਸ 'ਤੇ ਇੱਕ ਘਟਨਾ ਵਾਪਰੀ, ਕੀ ਮਾਮਲਾ ਹੈ ਸਰ?
ਇਹ ਇੱਕ ਰਵੀ ਕੁਮਾਰ ਨਾਂ ਦਾ ਲੜਕਾ ਹੈ, ਰੰਗੇਸ਼ਾ ਕਲੋਨੀ ਦਾ, ਕਤਵਾਲੀ ਏਰੀਆ ਦਾ ਰਹਿਣ ਵਾਲਾ, ਜਿਹਦੇ ਖਿਲਾਫ ਕੱਲ ਮੁਕੱਦਮਾ ਦਰਜ ਕੀਤਾ ਗਿਆ ਸੀ 50 ਗ੍ਰਾਮ ਹੈਰੋਇਨ ਦਾ ਸਿਵਲ ਲਾਈਨ ਥਾਣੇ 'ਚ, ਜਿਹਨੂੰ ਅੱਜ ਸਬ ਇੰਸਪੈਕਟਰ ਅੰਗਰੇਜ਼ ਸਿੰਘ ਦੀ ਅਗਵਾਈ 'ਚ ਟੀਮ ਅੱਜ ਉਹਨੂੰ ਮਾਣਯੋਗ ਅਦਾਲਤ 'ਚ ਚੌਥੀ ਫਲੋਰ ਤੇ ਲੈ ਕੇ ਆਈ ਸੀ ਪੇਸ਼ ਕਰਨ। ਜਦੋਂ ਚੌਥੇ ਫਲੋਰ ਤੇ ਇੱਕਦਮ ਇਸ ਨੇ ਪੁਲਿਸ ਦੀ ਕਸਟਡੀ 'ਚੋਂ ਭੱਜਣ ਦੀ ਕੋਸ਼ਿਸ਼ ਕੀਤੀ। ਉੱਥੇ ਜਦੋਂ ਪੁਲਿਸ ਦੀ ਕਸਟਡੀ 'ਚੋਂ ਇਹ ਚੌਥੇ ਫਲੋਰ ਤੋਂ ਤੀਜੇ ਫਲੋਰ ਤੱਕ ਆ ਗਿਆ, ਮੁਲਾਜ਼ਮ ਇਹਦੇ ਪਿੱਛੇ ਭੱਜੇ। ਤੀਜੇ ਫਲੋਰ ਤੋਂ ਇਹਨੇ ਇੱਕਦਮ ਰੈਂਪ ਦੇ ਨਾਲ ਥੱਲੇ ਛਾਲ ਮਾਰਤੀ, ਜਿਹਨੂੰ ਨਾਲ ਦੀ ਨਾਲ ਹੀ ਲਿਆ ਕੇ ਮੁਲਾਜ਼ਮਾਂ ਨੇ ਆਪਣੀ ਗੱਡੀ 'ਚ ਲਿਆ ਕੇ ਇਹਨੂੰ ਇੱਥੇ ਰਜਿੰਦਰਾ ਹਸਪਤਾਲ ਐਡਮਿਟ ਕਰਾਇਆ, ਜਿਹਦਾ ਇਲਾਜ ਕਰਾਇਆ ਜਾ ਰਿਹਾ, ਜੋ ਦੌਰਾਨ ਇਲਾਜ।
ਸਰ, ਕਿੰਨੇ ਕੁ ਸੱਟ ਲੱਗੀ ਹੈ?
ਇਹ ਤਾਂ ਡਾਕਟਰ ਸਾਹਿਬ ਹੀ ਦੱਸ ਸਕਦੇ ਨੇ। ਅਸੀਂ ਬਿਲਕੁਲ ਇਲਾਜ ਕਰਾ ਰਹੇ ਹਾਂ, ਸਾਰੀ ਟੀਮ ਸਾਡੀ ਇੱਥੇ।
ਨਸ਼ੇ ਦਾ ਆਦੀ ਵੀ ਸੀ?
ਇਹ ਨਸ਼ੇ ਦਾ ਆਦੀ ਹੈ, ਇਹਦੇ ਖਿਲਾਫ ਪਹਿਲਾਂ ਵੀ ਮੁਕੱਦਮੇ ਦਰਜ ਨੇ। ਪਹਿਲਾਂ ਇਹਦੇ ਖਿਲਾਫ ਹਿਮਾਚਲ ਪੁਲਿਸ 'ਚ ਵੀ, ਬਿਲਾਸਪੁਰ ਜ਼ਿਲ੍ਹੇ ਵੀ ਪਰਚਾ ਦਰਜ ਹੈ, ਕਤਵਾਲੀ ਥਾਣੇ ਪਰਚਾ ਦਰਜ ਨੇ। ਇਹ ਨਸ਼ਾ ਵੇਚਣ ਦਾ ਆਦੀ ਸੀ।
ਕਿਤਨੇ ਪਰਚੇ ਦਰਜ ਹੈ?
ਤੇ ਨਸ਼ਾ ਲੈਣ ਦਾ ਵੀ।
ਪੰਜਾਬ ਵਿੱਚ ਕਿਤਨੇ?
ਹਜੇ ਹਾਲ ਦੀ ਘੜੀ ਚੋਂ ਰਿਕਾਰਡ ਚੋਂ ਪਤਾ ਲੱਗਿਆ ਦੋ ਮੁਕੱਦਮੇ ਦਰਜ ਨੇ ਇਹਦੇ ਖਿਲਾਫ ਪਹਿਲਾਂ 2022 ਤੇ 23 ਦੇ, ਤੇ ਬਾਕੀ ਰਿਕਾਰਡ ਚ।
ਸਾਰੇ ਐਨਡੀਪੀਐਸ ਦੇ ਸਰ?
ਐਨਡੀਪੀਐਸ ਤੇ ਐਕਸਾਈਜ਼ ਐਕਟ।
ਸਰ, ਜਿਸ ਤਰ੍ਹਾਂ ਇਸਨੇ ਕੋਰਟ ਤੋਂ ਛਾਲ ਮਾਰਨ ਦੀ, ਇਸ ਦੇ ਉੱਪਰ ਵੀ ਕਾਰਵਾਈ ਹੋਏਗੀ?
ਇਸ ਦੇ ਖਿਲਾਫ ਜੋ ਬਣਦੀ ਕਾਨੂੰਨੀ ਕਾਰਵਾਈ ਹੈ, ਜੋ ਇਹਨੇ ਪੁਲਿਸ ਦੀ ਕਸਟਡੀ ਚੋਂ ਭੱਜਣ ਦੀ ਕੋਸ਼ਿਸ਼ ਕੀਤੀ ਹੈ, ਉਸ ਸੰਬੰਧ ਚ ਕਾਰਵਾਈ, ਜੋ ਬਣਦੀ ਕਾਨੂੰਨੀ ਕਾਰਵਾਈ ਹੈ, ਨਵਾਂ ਮੁਕੱਦਮਾ ਦਰਜ ਕੀਤਾ ਜਾਵੇ।
ਡਾਕਟਰ ਕੰਡੀਸ਼ਨ ਕਿੱਦਾਂ?
ਡਾਕਟਰ ਹਜੇ ਕਲੀਅਰ ਕਰ ਰਹੇ ਆ, ਇਹਦਾ ਇਲਾਜ ਚੱਲ ਰਿਹਾ।
Thank you sir.
Hope.
Sir, court complex 'ਤੇ ਇੱਕ ਘਟਨਾ ਵਾਪਰੀ, ਕੀ ਮਾਮਲਾ ਹੈ ਸਰ?
ਇਹ ਇੱਕ ਰਵੀ ਕੁਮਾਰ ਨਾਂ ਦਾ ਲੜਕਾ ਹੈ, ਰੰਗੇਸ਼ਾ ਕਲੋਨੀ ਦਾ, ਕਤਵਾਲੀ ਏਰੀਆ ਦਾ ਰਹਿਣ ਵਾਲਾ, ਜਿਹਦੇ ਖਿਲਾਫ ਕੱਲ ਮੁਕੱਦਮਾ ਦਰਜ ਕੀਤਾ ਗਿਆ ਸੀ 50 ਗ੍ਰਾਮ ਹੈਰੋਇਨ ਦਾ ਸਿਵਲ ਲਾਈਨ ਥਾਣੇ 'ਚ, ਜਿਹਨੂੰ ਅੱਜ ਸਬ ਇੰਸਪੈਕਟਰ ਅੰਗਰੇਜ਼ ਸਿੰਘ ਦੀ ਅਗਵਾਈ 'ਚ ਟੀਮ ਅੱਜ ਉਹਨੂੰ ਮਾਣਯੋਗ ਅਦਾਲਤ 'ਚ ਚੌਥੀ ਫਲੋਰ ਤੇ ਲੈ ਕੇ ਆਈ ਸੀ ਪੇਸ਼ ਕਰਨ। ਜਦੋਂ ਚੌਥੇ ਫਲੋਰ ਤੇ ਇੱਕਦਮ ਇਸ ਨੇ ਪੁਲਿਸ ਦੀ ਕਸਟਡੀ ਚੋਂ ਭੱਜਣ ਦੀ ਕੋਸ਼ਿਸ਼ ਕੀਤੀ। ਉੱਥੇ ਜਦੋਂ ਪੁਲਿਸ ਦੀ ਕਸਟਡੀ ਚੋਂ ਇਹ ਚੌਥੇ ਫਲੋਰ ਤੋਂ ਤੀਜੇ ਫਲੋਰ ਤੱਕ ਆ ਗਿਆ, ਮੁਲਾਜ਼ਮ ਇਹਦੇ ਪਿੱਛੇ ਭੱਜੇ। ਤੀਜੇ ਫਲੋਰ ਤੋਂ ਇਹਨੇ ਇੱਕਦਮ ਰੈਂਪ ਦੇ ਨਾਲ ਥੱਲੇ ਛਾਲ ਮਾਰਤੀ, ਜਿਹਨੂੰ ਨਾਲ ਦੀ ਨਾਲ ਹੀ ਲਿਆ ਕੇ ਮੁਲਾਜ਼ਮਾਂ ਨੇ ਆਪਣੀ ਗੱਡੀ 'ਚ ਲਿਆ ਕੇ ਇਹਨੂੰ ਇੱਥੇ ਰਜਿੰਦਰਾ ਹਸਪਤਾਲ ਐਡਮਿਟ ਕਰਾਇਆ, ਜਿਹਦਾ ਇਲਾਜ ਕਰਾਇਆ ਜਾ ਰਿਹਾ, ਜੋ ਦੌਰਾਨ ਇਲਾਜ।
ਸਰ, ਕਿੰਨੇ ਕੁ ਸੱਟ ਲੱਗੀ ਹੈ?
ਇਹ ਤਾਂ ਡਾਕਟਰ ਸਾਹਿਬ ਹੀ ਦੱਸ ਸਕਦੇ ਨੇ। ਅਸੀਂ ਬਿਲਕੁਲ ਇਲਾਜ ਕਰਾ ਰਹੇ ਹਾਂ, ਸਾਰੀ ਟੀਮ ਸਾਡੀ ਇੱਥੇ।
ਨਸ਼ੇ ਦਾ ਆਦੀ ਵੀ ਸੀ?
ਇਹ ਨਸ਼ੇ ਦਾ ਆਦੀ ਹੈ, ਇਹਦੇ ਖਿਲਾਫ ਪਹਿਲਾਂ ਵੀ ਮੁਕੱਦਮੇ ਦਰਜ ਨੇ। ਪਹਿਲਾਂ ਇਹਦੇ ਖਿਲਾਫ ਹਿਮਾਚਲ ਪੁਲਿਸ 'ਚ ਵੀ, ਬਿਲਾਸਪੁਰ ਜ਼ਿਲ੍ਹੇ ਵੀ ਪਰਚਾ ਦਰਜ ਹੈ, ਕਤਵਾਲੀ ਥਾਣੇ ਪਰਚਾ ਦਰਜ ਨੇ। ਇਹ ਨਸ਼ਾ ਵੇਚਣ ਦਾ ਆਦੀ ਸੀ।
ਕਿਤਨੇ ਪਰਚੇ ਦਰਜ ਹੈ?
ਤੇ ਨਸ਼ਾ ਲੈਣ ਦਾ ਵੀ।
ਪੰਜਾਬ ਵਿੱਚ ਕਿਤਨੇ?
ਹਜੇ ਹਾਲ ਦੀ ਘੜੀ ਚੋਂ ਰਿਕਾਰਡ ਚੋਂ ਪਤਾ ਲੱਗਿਆ ਦੋ ਮੁਕੱਦਮੇ ਦਰਜ ਨੇ ਇਹਦੇ ਖਿਲਾਫ ਪਹਿਲਾਂ 2022 ਤੇ 23 ਦੇ, ਤੇ ਬਾਕੀ ਰਿਕਾਰਡ ਚ।
ਸਾਰੇ ਐਨਡੀਪੀਐਸ ਦੇ ਸਰ?
ਐਨਡੀਪੀਐਸ ਤੇ ਐਕਸਾਈਜ਼ ਐਕਟ।
ਸਰ, ਜਿਸ ਤਰ੍ਹਾਂ ਇਸਨੇ ਕੋਰਟ ਤੋਂ ਛਾਲ ਮਾਰਨ ਦੀ, ਇਸ ਦੇ ਉੱਪਰ ਵੀ ਕਾਰਵਾਈ ਹੋਏਗੀ?
ਇਸ ਦੇ ਖਿਲਾਫ ਜੋ ਬਣਦੀ ਕਾਨੂੰਨੀ ਕਾਰਵਾਈ ਹੈ, ਜੋ ਇਹਨੇ ਪੁਲਿਸ ਦੀ ਕਸਟਡੀ ਚੋਂ ਭੱਜਣ ਦੀ ਕੋਸ਼ਿਸ਼ ਕੀਤੀ ਹੈ, ਉਸ ਸੰਬੰਧ ਚ ਕਾਰਵਾਈ, ਜੋ ਬਣਦੀ ਕਾਨੂੰਨੀ ਕਾਰਵਾਈ ਹੈ, ਨਵਾਂ ਮੁਕੱਦਮਾ ਦਰਜ ਕੀਤਾ ਜਾਵੇ।
ਡਾਕਟਰ ਕੰਡੀਸ਼ਨ ਕਿੱਦਾਂ?
ਡਾਕਟਰ ਹਜੇ ਕਲੀਅਰ ਕਰ ਰਹੇ ਆ, ਇਹਦਾ ਇਲਾਜ ਚੱਲ ਰਿਹਾ।
Thank you sir.
Hope.
Sir, ਕੋਰਟ ਕੰਪਲੈਕਸ 'ਚ ਇੱਕ ਘਟਨਾ ਵਾਪਰੀ, ਕੀ ਮਾਮਲਾ ਹੈ ਸਾਰਾ?
ਇਹ ਇੱਕ ਰਵੀ ਕੁਮਾਰ ਨਾਂ ਦਾ ਲੜਕਾ ਹੈ, ਰੰਗੇਸ਼ਾ ਕਲੋਨੀ ਦਾ, ਕਤਵਾਲੀ ਏਰੀਆ ਦਾ ਰਹਿਣ ਵਾਲਾ, ਜਿਹਦੇ ਖਿਲਾਫ ਕੱਲ ਮੁਕੱਦਮਾ ਦਰਜ ਕੀਤਾ ਗਿਆ ਸੀ 50 ਗ੍ਰਾਮ ਹੈਰੋਇਨ ਦਾ ਸਿਵਲ ਲਾਈਨ ਥਾਣੇ 'ਚ, ਜਿਹਨੂੰ ਅੱਜ ਸਬ ਇੰਸਪੈਕਟਰ ਅੰਗਰੇਜ਼ ਸਿੰਘ ਦੀ ਅਗਵਾਈ 'ਚ ਟੀਮ ਅੱਜ ਉਹਨੂੰ ਮਾਣਯੋਗ ਅਦਾਲਤ 'ਚ ਚੌਥੀ ਫਲੋਰ ਤੇ ਲੈ ਕੇ ਆਈ ਸੀ ਪੇਸ਼ ਕਰਨ। ਜਦੋਂ ਚੌਥੇ ਫਲੋਰ ਤੇ ਇੱਕਦਮ ਇਸ ਨੇ ਪੁਲਿਸ ਦੀ ਕਸਟਡੀ 'ਚੋਂ ਭੱਜਣ ਦੀ ਕੋਸ਼ਿਸ਼ ਕੀਤੀ। ਉੱਥੇ ਜਦੋਂ ਪੁਲਿਸ ਦੀ ਕਸਟਡੀ 'ਚੋਂ ਇਹ ਚੌਥੇ ਫਲੋਰ ਤੋਂ ਤੀਜੇ ਫਲੋਰ ਤੱਕ ਆ ਗਿਆ, ਮੁਲਾਜ਼ਮ ਇਹਦੇ ਪਿੱਛੇ ਭੱਜੇ। ਤੀਜੇ ਫਲੋਰ ਤੋਂ ਇਹਨੇ ਇੱਕਦਮ ਰੈਂਪ ਦੇ ਨਾਲ ਥੱਲੇ ਛਾਲ ਮਾਰਤੀ, ਜਿਹਨੂੰ ਨਾਲ ਦੀ ਨਾਲ ਹੀ ਲਿਆ ਕੇ ਮੁਲਾਜ਼ਮਾਂ ਨੇ ਆਪਣੀ ਗੱਡੀ 'ਚ ਲਿਆ ਕੇ ਇਹਨੂੰ ਇੱਥੇ ਰਜਿੰਦਰਾ ਹਸਪਤਾਲ ਐਡਮਿਟ ਕਰਾਇਆ, ਜਿਹਦਾ ਇਲਾਜ ਕਰਾਇਆ ਜਾ ਰਿਹਾ, ਜੋ ਦੌਰਾਨ ਇਲਾਜ ਹੈ।
ਸਰ, ਕਿੰਨੇ ਕੁ ਸੱਟ ਲੱਗੀ ਹੈ?
ਇਹ ਤਾਂ ਡਾਕਟਰ ਸਾਹਿਬ ਹੀ ਦੱਸ ਸਕਦੇ ਨੇ। ਅਸੀਂ ਬਿਲਕੁਲ ਇਲਾਜ ਕਰਾ ਰਹੇ ਹਾਂ, ਸਾਰੀ ਟੀਮ ਸਾਡੀ ਇੱਥੇ।
ਨਸ਼ੇ ਦਾ ਆਦੀ ਹੋਈ ਸੀ?
ਇਹ ਨਸ਼ੇ ਦਾ ਆਦੀ, ਇਹਦੇ ਖਿਲਾਫ ਪਹਿਲਾਂ ਵੀ ਮੁਕੱਦਮੇ ਦਰਜ ਨੇ। ਪਹਿਲਾਂ ਇਹਦੇ ਖਿਲਾਫ ਹਿਮਾਚਲ ਪੁਲਿਸ 'ਚ ਵੀ, ਬਿਲਾਸਪੁਰ ਜ਼ਿਲ੍ਹੇ ਵੀ ਪਰਚਾ ਦਰਜ ਹੈ, ਕਤਵਾਲੀ ਥਾਣੇ ਪਰਚਾ ਦਰਜ ਨੇ। ਇਹ ਨਸ਼ਾ ਵੇਚਣ ਦਾ ਆਦੀ ਸੀ ਤੇ ਨਸ਼ਾ ਲੈਣ ਦਾ ਵੀ।
ਕਿਤਨੇ ਪਰਚੇ ਦਰਜ ਹੈ ਸਰ ਪੰਜਾਬ ਵਿੱਚ? ਕਿਤਨੇ ਪਰਚੇ?
ਹਜੇ ਹਾਲ ਦੀ ਘੜੀ ਚੋਂ ਰਿਕਾਰਡ ਚੋਂ ਪਤਾ ਲੱਗਿਆ ਦੋ ਮੁਕੱਦਮੇ ਦਰਜ ਨੇ ਇਹਦੇ ਖਿਲਾਫ ਪਹਿਲਾਂ 2022 ਤੇ 23 ਦੇ, ਤੇ ਬਾਕੀ ਰਿਕਾਰਡ ਚ।
ਸਾਰੇ ਐਨਡੀਪੀਐਸ ਦੇ ਸਰ?
ਐਨਡੀਪੀਐਸ ਤੇ ਐਕਸਾਈਜ਼ ਐਕਟ।
ਸਰ, ਜਿਸ ਤਰ੍ਹਾਂ ਇਸਨੇ ਕੋਰਟ ਤੋਂ ਛਾਲ ਮਾਰਨ ਦੀ, ਇਸ ਦੇ ਉੱਪਰ ਵੀ ਕਾਰਵਾਈ ਹੋਏਗੀ?
ਇਸ ਦੇ ਖਿਲਾਫ ਜੋ ਬਣਦੀ ਕਾਨੂੰਨੀ ਕਾਰਵਾਈ ਹੈ, ਜੋ ਇਹਨੇ ਪੁਲਿਸ ਦੀ ਕਸਟਡੀ ਚੋਂ ਭੱਜਣ ਦੀ ਕੋਸ਼ਿਸ਼ ਕੀਤੀ ਹੈ, ਉਸ ਸੰਬੰਧ ਚ ਕਾਰਵਾਈ, ਜੋ ਬਣਦੀ ਕਾਨੂੰਨੀ ਕਾਰਵਾਈ ਹੈ, ਨਵਾਂ ਮੁਕੱਦਮਾ ਦਰਜ ਕੀਤਾ ਜਾਵੇ।
ਡਾਕਟਰ ਕੰਡੀਸ਼ਨ ਕਿੰਨਾ?
ਡਾਕਟਰ ਹਜੇ ਕਲੀਅਰ ਕਰ ਰਹੇ ਆ, ਇਹਦਾ ਇਲਾਜ ਚੱਲ ਰਿਹਾ।
Thank you.
Hope.
Sir, court complex 'ਚ ਇੱਕ ਘਟਨਾ ਵਾਪਰੀ, ਕੀ ਮਾਮਲਾ ਹੈ ਸਾਰਾ?
ਇਹ ਇੱਕ ਰਵੀ ਕੁਮਾਰ ਨਾਂ ਦਾ ਲੜਕਾ ਹੈ, ਰੰਗੇਸ਼ਾ ਕਲੋਨੀ ਦਾ, ਕਤਵਾਲੀ ਏਰੀਆ ਦਾ ਰਹਿਣ ਵਾਲਾ, ਜਿਹਦੇ ਖਿਲਾਫ ਕੱਲ ਮੁਕੱਦਮਾ ਦਰਜ ਕੀਤਾ ਗਿਆ ਸੀ 50 ਗ੍ਰਾਮ ਹੈਰੋਇਨ ਦਾ ਸਿਵਲ ਲਾਈਨ ਥਾਣੇ 'ਚ, ਜਿਹਨੂੰ ਅੱਜ ਸਬ ਇੰਸਪੈਕਟਰ ਅੰਗਰੇਜ਼ ਸਿੰਘ ਦੀ ਅਗਵਾਈ 'ਚ ਟੀਮ ਅੱਜ ਉਹਨੂੰ ਮਾਣਯੋਗ ਅਦਾਲਤ।